ਕਾਕੂ ਵਾਲਾ ਕੱਟੀ। ਲੈ ਵੀ ਦੀਪੂ, ਦੀਪੂ, ਇਹ ਜੋਵਨ, ਦੀਪੂ, ਇਹ ਜੋਵਨ, ਓਏ ਹੋਏ ਹੋਏ ਹੋਏ, ਇਹ ਜੋਵਨ ਆ, ਇਹ ਜੋਵਨ ਆ, ਸਾਦੜੇ ਵਾਲੇ, ਸਾਦੜੇ ਵਾਲੇ ਗੋਲ ਕਰ ਗਏ।
ਉਧਰ ਕਹਿੰਦੇ ਸਿਰਾ ਕਰ ਗਿਆ ਹਜ਼ਾਰੇ ਵਾਲਾ, ਹਜ਼ਾਰੇ ਵਾਲਾ ਕਹਿੰਦੇ ਖੁਸ਼ਪ੍ਰੀਤ ਮੇਰੇ ਮਿੱਤਰੋ, ਕਹਿੰਦੇ ਗੱਲਾਂ ਟਿਕਾਣੇ ਲਾ ਗਿਆ।
ਡੂਡੂ ਤੁਰਿਆ, ਇਹ ਡੂਡੂ ਡੂਡੂ ਡੂਡੂ, ਇਹ ਵੀ ਕਲਾਸ ਵੇਲਾ ਵੱਜਾ ਸ਼ਾਟ, ਹਾਏ ਓਏ ਹਾਏ ਓਏ, ਇਹ ਡੂਡੂ ਆ, ਡੂਡੂ ਆ।
ਉਧਰ ਕੌਣ ਆ ਇਹ? ਕਹਿੰਦੇ ਡੁਡੂ ਆ ਮੁੰਡਾ, ਕਹਿੰਦੇ ਬਾਈ ਐਫਸੀ ਮਾਲਪੁਰ ਦੇ ਵਿੱਚ ਬੱਲੇ ਬੱਲੇ ਕਰਵਾਈ ਆ ਤੇ ਅੱਜ ਵੀ ਕਹਿੰਦੇ ਚੱਕ ਸਿੰਘ ਵਾਲੇ ਕੱਪ ਤੇ ਮੇਰੇ ਮਿੱਤਰੋ ਸਾਦੇ।
ਕਹਿੰਦਾ ਘੜੀਆਂ ਟਾਈਮ ਦੱਸਦੀਆਂ, ਹਾਸੇ ਨਹੀਂ, ਬੇਗੀਆਂ ਥੱਲੇ ਗੋਲੇ ਲੱਗਦੇ, ਬਾਦਸ਼ੇ ਨਹੀਂ। ਲੈ ਬਈ ਤੁਰਿਆ ਤੁਰਿਆ ਉਧਰ, ਚਾਂਸ ਚਾਂਸ, ਏ ਓਏ ਹੋਏ, ਏ ਕਰ ਗਏ।
ਉਧਰ ਖੜਕਾ ਗਿਆ
ਲੈ ਵੀ ਨੈਟ ਖੜਕਾ ਗਿਆ।
ਲੁਧਿਆਣੇ ਵਾਲਾ, ਆਓ ਭੰਗੜੇ ਪਵਾ ਗਿਆ ਮੇਰੇ।
ਤੇ ਹੁਣ ਠੀਕ ਆ ਉਧਰ।
ਲੈ ਵੀ ਤਿਆਰੀ ਕਹਿੰਦੇ ਸੈੱਟ ਪੀਸ ਦੀ।
ਲੈ ਵੀ ਸੈੱਟ ਪੀਸ। ਓਏ ਹੋਏ ਹੋਏ ਹੋਏ, ਇਹ ਥੋਮਸ ਆ, ਥੋਮਸ ਆ, ਵਾਟ ਆ ਸੇਵ।
ਕਿਆ ਗੋਲ ਹੈ, ਇੱਕ ਵਾਰੀ ਤਾੜੀ ਮਾਰ ਦਿਓ ਯਾਰ।
ਲੈ ਬਈ ਉਧਰ ਵੱਜਾ ਸ਼ਾਟ, ਓਏ ਹੋਏ, ਗਿੰਦਾ ਗਿੰਦਾ, ਏ ਕਰ ਗਏ।
ਲੈ ਵੀ ਚਾਂਸ, ਕਰ ਗਿਆ ਮੇਰੇ ਮਿੱਤਰੋ ਗੱਲਾਂ ਕਹਿੰਦੇ ਟਿਕਾਣੇ ਲਾ ਗਿਆ ਉਧਰ।
ਲੈ ਬਈ ਗੋਲ ਕਰ ਗਏ ਆ। ਲੈ ਵੀ ਨੰਨੀ ਭਾਜੀ, ਇਹ ਗਿੰਦਾ ਕਰ ਗਏ ਨੰਨੀ ਭਾਜੀ, ਨੰਨੀ ਭਾਜੀ ਹੈਡ ਦਾ ਗੋਲ ਕਰ ਗਏ ਆ।
ਉਧਰ ਤਿਆਰੀ ਕਹਿੰਦੇ ਸੈਕਿੰਡ ਗੋਲ ਦੀ।
ਕਿਆ ਬਾਤਾਂ, ਕਿਆ ਬਾਤਾਂ, ਸਿਰਾ। ਲੈ ਵੀ ਹਰਮਨ, ਹਰਮਨਜੋਤ ਸਿੰਘ ਖਾਬੜਾ ਭਾਈ, ਗੁੱਡ ਗੁੱਡ ਪਾਲ ਦਿੱਤਾ, ਬੈਕ ਹੀਲ ਨਾ, ਓਏ ਹੋਏ ਹੋਏ।
ਲੈ ਵੀ ਉਧਰ ਫੇਰ ਕਹਿੰਦੇ ਗੱਲਾਂ ਟਿਕਾਣੇ ਲਾ ਗਿਆ, ਇੱਕ ਵਾਰੀ ਤਾੜੀ ਮਾਰ ਦਿਓ ਯਾਰ ਮੁੰਡੇ ਲਈ ਸਿਰੇ ਦਾ।
ਲੈ ਬਈ ਟਿਕਾਣੇ, ਦੀਪਕ ਲਾ ਗਿਆ ਦੀਪਕ। ਸੁਖਚੈਨ ਸਾਹਿਬ ਵਾਲੇ ਹਲਕੀ ਉਮਰ ਦੇ ਆ, ਜਸ਼ਨ ਮੁੰਡਾ ਖੇਡਦਾ ਪੰਦਰਾਂ ਸਾਲ ਦਾ। ਲੈ ਵੀ ਮੈਸੀ, ਗੋਪੀ ਗੋਪੀ, ਇਹ ਝੋਟਾ ਨਾਟ ਗਿਆਰਾਂ।
ਆਦਰ ਝੋਟਾ ਮੇਰੇ ਮਿੱਤਰੋ ਗੋਪੀ, ਗੱਲਾਂ ਕਹਿੰਦੇ ਟਿਕਾਣੇ ਲਾ ਗਿਆ ਮੇਰੇ ਮਿੱਤਰੋ, ਕਹਿੰਦੇ ਉਨਾਹਠ ਗਿਆਰਾਂ ਟਰੈਕਟਰ ਦਾ ਜੇਤੂ ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ।
ਲੈ ਵੀ ਗੋਪੀ ਝੋਟਾ ਨਾਟ ਗਿਆਰਾਂ, ਵੱਜੂਗਾ ਸ਼ਾਟ, ਪਰ ਬਾਂਟੂ ਬਣਿਆ ਤੇ ਤੀਜਾ ਤੀਜਾ ਗੋਲ ਵੀ ਕਰ ਗਏ। ਲੈ ਵੀ ਗੋਬਿੰਦ ਬਣਾ ਲਾ ਭਰਾ। ਲੈ ਵੀ ਮਨਵੀਰ ਆ, ਗੰਜਾ, ਇਹ ਗੰਜਾ ਗੰਜਾ ਆ,
ਲੈ ਵੀ ਅਮਨ ਨੰਗਲ ਖਿਡਾਰੀਆਂ ਵਾਲਾ, ਆਓ ਫੇਰ ਕਹਿੰਦੇ ਬੱਲੇ ਬੱਲੇ ਕਰਵਾ ਗਏ ਮੇਰੇ ਮਿੱਤਰੋ, ਕਹਿੰਦੇ ਮੁੰਡੇ ਕਹਿੰਦੇ ਬੀੜਾ ਪਿੰਡ ਵਾਲੇ।
ਅਸਿਸਟ ਕੀਤਾ ਮਨਵੀਰ ਵਾਲਾ, ਮਾਰੂ ਲਊ ਟਰਾਈ, ਨਹੀਂ ਦੇ ਦੇ ਬਾਲ ਦੇ ਦੇ ਪਤੰਦਰਾ, ਪਰ ਕਲਾਸ ਗੋਲ ਆ ਇਹ, ਇਹ ਕਲਾਸ ਗੋਲਾ।
ਲੈ ਵੀ ਉਧਰ ਬੀੜਾ ਵਾਲਾ, ਉਧਰ ਯੋਧਾ ਕਰ ਗਿਆ, ਇਹ ਨਹੀਂ ਪਤੰਦਰ ਮੌਕਾ ਜਾਣ ਦਿੰਦਾ।
ਤੇ ਉਧਰ ਚਾਂਸ, ਉਧਰ ਏ ਨੈਟ ਖੜਕਾ ਗਿਆ। ਕ੍ਰਿਕਟ 'ਚ ਖੇਡਦਾ ਗਿੰਦਾ ਆ ਤੇ ਆ ਨੰਨੂ ਆ, ਨੰਨੂ ਜੀ ਲਈ ਟਰਾਈ, ਓਏ ਹੋਏ ਹੋਏ ਹੋਏ, ਸਿਰਾ ਸਿਰਾ ਸਿਰਾ।
ਉਧਰ ਸਿਰਾ ਸਿਰਾ ਹੋ ਗਿਆ।
ਇਹ ਜੋਤਾ ਜੁਲੀ, ਜੋਤਾ ਜੁਲੀ, ਏ ਜੁਲੀਆ ਰਹਲੀ ਵਾਲਾ ਝੋਟਾ ਝੋਟਾ ਬਲੇਰਾ ਕਹਿੰਦਾ ਘੜੀਆਂ ਟਾਈਮ ਦੱਸਦੀਆਂ, ਹਾਦਸੇ ਨਹੀਂ ਬੇਗੀਆਂ ਥੱਲੇ ਗੋਲੇ ਲੱਗਦੇ ਆ, ਬਾਦਸ਼ੇ ਨਹੀਂ ਬਾਦਸ਼ੇ ਨਹੀਂ। ਮੈਚ ਕਦੋਂ ਆ? WhatsApp chat ਥੱਲੇ ਪਿੰਨ ਕਰਤੀ ਆ ਗਰੁੱਪ 'ਚ। ਲੈ ਉਹ ਵੀ ਉਹ ਉਧਰ ਰਹਲੀ ਵਾਲਾ ਆ ਝੋਟਾ ਝੋਟਾ।
ਉਧਰ ਹੱਲੀ ਇਹ ਕੌਣ ਆ? ਇਹ ਯੁਲੀ ਆ ਮੇਰੇ ਮਿੱਤਰੋ, ਕਹਿੰਦੇ ਰਹੱਲੀ ਪਿੰਡ ਵਾਲਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਐਨ ਆ ਧਮਾਈ ਵਾਲਾ
ਏ ਧਮਾਈ ਵਾਲਾ ਜੋਤੀ ਆ ਜੋਤੀ।
ਇਹ ਕੌਣ ਆ? ਇਹ ਯੋਧੀ ਆ ਮੇਰੇ ਥਾਪਾ ਮੇਰੇ ਮਿੱਤਰੋ, ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਆਓ ਨੈਟ ਖੜਕਾ ਗਿਆ ਮੇਰੇ ਮਿੱਤਰੋ, ਕਹਿੰਦੇ ਖੋਸਣਾ।
ਸਾਢੇ ਕੁ ਗਿਆਰਾਂ ਨਿਆਣੇ ਘਰੇ ਛੱਡੇ ਆ ਜੀ, ਤਾਂ ਇਸ ਕਰਕੇ ਆਪਾਂ ਮੈਚ ਵੀ ਭਾਈ ਚਾਰੇ ਰੱਖਿਓ, ਪੰਜ ਦੋ। ਓਏ ਹੋਏ ਹੋਏ ਬਾਟਾ ਗੋਲ ਛੱਡ ਮੇਰਾ ਵੀਰ ਕਿਸੇ ਨੂੰ ਫੁੱਟਬਾਲ ਛੱਡ ਕਿਸੇ ਨੂੰ।
ਉਧਰ ਥਾਪੇ ਵਾਲਾ,
ਲਈ ਪੰਕਾ ਪੰਕਾ ਏ ਓਏ ਹੋਏ ਹੋਏ ਇਹ ਉੱਚੇ ਵਾਲਾ ਉਹ ਸੱਤ ਭਾਈ ਸਾਹਿਬ ਰਾਕਾ, ਇੱਕ ਰਾਕਾ ਸਿੰਗਰ ਆ ਤੇ ਇੱਕ ਆਇਆ।
ਉਧਰ ਇਹ ਕੌਣ ਆ? ਇਹ
ਓਏ ਹੋਏ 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 ਗੋਲ। ਕੱਲ ਦੇ ਮੈਚ ਵੀ ਦੱਸਦੇ ਆ। ਲੈ ਵੀ ਉਧਰ ਏ ਵੱਜਾ ਸ਼ਾਟ ਮਨੂ ਦਾ।
ਉਧਰ
ਓਏ ਹੋਏ ਹੋਏ ਏ ਦੀਪੂ ਦੀਪੂ ਏ ਚੇਲੇ ਵਾਲਾ, ਏ ਚੇਲੇ ਵਾਲਾ ਹਰਜੀਤ ਆ।
ਇਹ ਕੌਣ ਆ? ਇਹ ਵਾਲਾ ਕੀ ਬਣਦਾ ਕੀ ਸਰਦਾ ਕਰ ਗਿਆ, ਭੰਗੜੇ ਪਵਾ ਗਿਆ ਮੇਰੇ ਮਿੱਤਰ।
ਤੇ ਮਾਮਪੀ ਨਾਲ ਬੁਰੀ ਯਾਰੀ ਆ, ਯਾਰੇ ਭਾਵਨਾ ਨਾਲ, ਮਨਵੀਰ ਭਾਵਨਾ ਨਾਲ ਤੇ ਭਰਾ ਆ ਮੇਰੇ ਜਿੱਦਾਂ। ਓਏ ਹੋਏ ਹੋਏ ਏ ਕਲਰਕਾ ਰੋਂਗ ਰੋਂਗ ਬਾਲ ਕਰ ਗਿਆ।
ਲੈ ਵੀ ਉਧਰ
ਲੈ ਵੀ ਗੋਰਾ ਤੇ ਵੱਜਾ ਛੱਟ। ਓਏ ਹੋਏ ਹੋਏ ਕਿਆ ਬਾਤਾਂ ਕਿਆ ਬਾਤਾਂ।
ਉਧਰ ਇਟਲੀ ਐਫਸੀ ਵਾਲਾ ਆਓ ਕਹਿੰਦੇ ਬੱਲੇ।
ਹੈਲੋ ਓਏ ਹੰਗੜੀ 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 ਆ ਸਮੁੰਦੜੇ ਵਾਲਾ, ਇਹ ਸਮੁੰਦੜੇ ਵਾਲਾ ਹੰਗੜੀ ਖੇਡ ਗਿਆ ਫੁੱਟਬਾਲ ਵਿਕਰਮ ਲਈ।
ਉਧਰ ਭੰਗੜੇ ਪੈ ਗਏ, ਭੰਗੜੇ ਪੈ ਗਏ।
ਉਧਰ ਚਾਂਸ ਨੰਨੀ, ਇਹ ਚਾਂਸ ਚਾਂਸ ਏ ਕਰ ਗਏ।
ਉਧਰ ਕਰ ਗਿਆ।
ਲੈ ਵੀ ਜੋਤਾ ਤੁੱਜੋ ਵਾਲਾ ਵੱਜਾ ਸ਼ਾਟ। ਓਏ ਹੋਏ ਹੋਏ ਨੈਟ ਖੜਕਾ ਗਿਆ।
ਲੈ ਵੀ ਉਧਰ ਮੁੰਡੇ ਕਹਿੰਦੇ ਹੋਮ ਟੀਮ ਵਾਲੇ ਮੇਰੇ ਮਿੱਤਰ।
ਤੁਰਿਆ। ਓਏ ਹੋਏ ਹੋਏ
ਇਹ ਕੌਣ ਆ? ਇਹ ਲੁਧਿਆਣੇ ਸਿਟੀ ਐਫਸੀ ਵਾਲਾ।
ਹੋਇਆ ਤੇ ਪੰਮੂ ਦੀ ਵੱਜੀ। ਓਏ ਹੋਏ ਹੋਏ ਤੇ
ਉਧਰ ਵੱਜੀ ਸੀ
ਆਦਾ ਲੱਡੂ ਆ ਏ ਵੱਜਾ ਏ ਮੰਨਾ ਆ।
ਆਓ ਬਾਂਡੀਆਂ
ਡਾਂਡੀਆ ਪਿੰਡ ਵਾਲਾ, ਇਹ ਮੰਨਾ ਆ ਮੰਨਾ।
ਇਹ ਕੌਣ ਆ? ਇਹ ਮੰਨਾ ਆ।
ਲੈ ਵੀ ਸਮੁੰਦਰੇ ਵਾਲਾ ਹੰਗੜੀ ਕਰ ਗਿਆ, ਨੈਟ ਖੜਕਾ ਗਿਆ।
ਅੰਦਰ ਸਮੁੰਦਰੇ ਪਿੰਡ ਵਾਲਾ।
ਜੂਨ ਥੋੜੀ ਘੱਟ ਹੁੰਦੀ। ਲੈ ਵੀ ਉਧਰ ਚਾਂਸ, ਚਾਂਸ, ਨੈਟ ਖੜਕਾ ਗਏ, ਰੁੜਕੀ ਖਾਸ। ਸਟੇਜ ਤੇ, ਸਟੇਜ ਤੇ ਭਾਜੀ ਲੈ ਜਿਓ। ਲੈ ਵੀ ਹਰੀਆ ਤੁਰਿਆ ਲੰਗੜੋਏ ਵਾਲਾ, ਪਿੰਡ ਲੰਗੜੋਏ ਵਾਲਾ ਹਰੀਆ। ਲੈ ਵੀ ਭਿੰਦਾ ਮਜਾਰੀ ਵਾਲਾ, ਇਹ ਵੱਜਾ ਸ਼ਾਟ। ਓਏ ਹੋਏ ਹੋਏ ਹੋਏ,
ਇਹ ਕੌਣ ਆ? ਇਹ ਪਿੰਡ ਆਇਆ ਮੇਰੇ ਮਿੱਤਰੋ, ਮਯਾਰੀ ਪਿੰਡ ਦੀ ਪਲੇਅਰ ਲੈ ਵੀ ਤਿਆਰੀ ਕਹਿੰਦੇ ਸੈੱਟ ਪੀਸ ਦੀ।
ਉਹ ਨਹੀਂ ਨਹੀਂ ਭਾਜੀ, ਮੈਂ ਆਪੇ ਨਹੀਂ ਕੀਤਾ ਰਿਪਲਾਈ, ਕਿਉਂਕਿ ਭਿੰਦਾ ਝੰਡੀ ਪਰ ਨੂੰ ਗਿਆ ਸੀ, ਉਹ ਮੂਵਮੈਂਟ ਮਿਸ ਹੋ ਜਾਣੀ ਸੀ। ਲੈ ਵੀ ਉਧਰ ਚਾਂਸ, ਓਏ ਹੋਏ ਹੋਏ ਹੋਏ, ਭਿੰਦਾ ਤੇ ਜੋਤੀ, ਜੋਤੀ ਆ ਗੱਲਾਂ ਟਿਕਾਣੇ ਲਾ ਗਿਆ।
ਉਹ ਕਰ ਆਓ ਬੱਲੇ ਬੱਲੇ ਕਰਵਾ ਕੇ ਬਰਾਬਰੀ ਤੇ ਆ ਗਈਆਂ, ਦੋ ਦੋ ਗੋਲਾਂ ਦੀ ਬਰਾਬਰੀ ਤੇ।
ਬਰਾਬਰੀ ਹੋ ਗਈ ਦੋ ਦੋ ਗੋਲਾਂ ਦੀ।
ਸਵਾਦ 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 ਸਵਾਦ।
ਲੈ ਵੇ ਇੱਧਰ ਵੀ, ਇੱਧਰ ਵੀ ਗੋਲ ਕਰ ਗਏ।
ਭਾਜੀ ਕੋਈ ਗਰਾਊਂਡ ਦੇ ਵਿੱਚ ਐਂਟਰ ਨਾ ਕਰੇ, ਕੋਈ ਗਰਾਊਂਡ ਦੇ ਵਿੱਚ।
ਇੱਕ ਸਾਈਡ ਕਾਲਜਾਂ ਕਲੱਬਾਂ ਵਾਲੇ ਪਲੇਅਰ ਆ ਮੁੰਡੇ ਤੇ ਇੱਕ ਸਾਈਡ ਐਕਸਪੀਰੀਅੰਸ ਤੇ ਦੂਜੀ ਵੀ ਆ ਉਧਰ। ਓਏ ਹੋਏ ਹੋਏ ਹੋਏ, ਪਿੰਦਾ ਮਯਾਰੀ ਵਾਲਾ।
ਉਧਰ ਸਮੁੰਦਰੇ ਵਾਲੇ, ਆਓ ਬੱਲੇ ਬੱਲੇ,
ਲੈ ਵੀ ਉਧਰ
ਉਧਰ ਇਹ ਕੌਣ ਆ? ਇਹ ਵਿਕਰਮ ਆ।
ਵਿਕਰਮ ਆ, ਵਿਕਰਮ ਆ।